Hushiarpur ਮੰਡਿਆਲਾ ਦੇ ਵਿੱਚ ਇੰਨਾ ਦਰਦਨਾਕ ਹਾਦਸਾ ਹੋਇਆ ਨਾ, ਆਹ ਵੀਡੀਓ ਨੂੰ ਧਿਆਨ ਨਾਲ ਦੇਖਿਓ, ਉਦੋਂ ਬਾਅਦ ਚ ਗੱਲ ਕਰਦੇ ਆ। ਆਜੋ।
ਮੇਰੀ ਮੰਮੀ ਮਰ ਗਈ, ਡੈਡੀ ਮਰ ਗਿਆ, ਘਰਵਾਲੀ ਮਰ ਗਈ, ਭੈਣ ਮਰ ਗਈ, ਮੈਂ ਕੀ ਕਰਾਂ ਇੱਥੇ ਰਹਿ ਕੇ, ਦੱਸੋ ਮੈਨੂੰ। ਮੈਂ ਵੀ ਤਾਂ ਮਰਿਆ ਹੀ ਆ, ਮੈਂ ਇੱਥੇ ਜੀ ਕੇ ਕੀ ਕਰਨਾ ਹੁਣ? ਤੁਸੀਂ ਚੱਕਣਾ ਕਿ ਇਨਸਾਫ ਦੇ ਦਿਓ? ਆ ਦੇਖ ਲਓ, ਘਰ ਨੂੰ ਅੱਗ ਲੱਗੀ ਓ, ਨਾਲ ਹੀ ਘਰ ਮੇਰਾ ਆ, ਸਾਡੀ ਦੁਕਾਨ ਸੀ ਸਬਜ਼ੀ ਦੀ। ਮੈਂ ਕੀ ਜੀ ਕੇ ਕਰਨਾ? ਤੁਸੀਂ ਚੱਕਣਾ ਕਿ ਭਾਈ ਏਦਾਂ
ਆਪਣੀ ਜਗ੍ਹਾ ਜਾਇਜ਼ ਵਾ ਸਾਰੇ। ਇਹਨੂੰ ਚੱਕਣਾ ਨਹੀਂ ਵੈਸੇ, ਚੱਕਣਾ ਨਹੀਂ, ਇਹਨੂੰ ਸਾਈਡ ਤੇ ਕਰਨਾ ਉਹਨਾਂ
ਭਾਈ ਸਾਈਡ ਤੇ ਨਹੀਂ, ਪਹਿਲਾਂ
ਜੀ ਕੁਛ ਨਹੀਂ ਕਰਨਾ, ਸਵੇਰ ਨੂੰ ਅਸੀਂ ਨਾ ਸਾਰਾ ਪਿੰਡ ਸੱਦ ਲੈਣਾ ਹੁਣੀ। ਫੋਨ ਕਰਕੇ ਸਾਰੇ ਪਿੰਡ ਨੂੰ ਸੱਦ ਲੈਣਾ ਸੀ।
ਜੋ ਪ੍ਰੋਪਰ ਕਾਰਵਾਈ।
ਭਾਈ ਏਦਾਂ ਨਹੀਂ।
ਨਹੀਂ ਚੱਕਣਾ, ਨਹੀਂ ਚੱਕਣਾ, ਨਹੀਂ ਚੱਕਣਾ, ਨਹੀਂ ਚੱਕਣਾ, ਨਹੀਂ ਚੱਕਣਾ।
ਭਾਈ ਸਾਡੀਆਂ ਫੈਮਲੀਆਂ ਮਰ ਗਈਆਂ, ਦੱਸੋ ਇੱਥੇ ਲਾਸ਼ਾਂ ਲੈ ਕੇ ਰੱਖ ਦਈਏ? ਮੈਂ ਲਿਆਵਾਂ ਭਾਈ ਲਾਸ਼ਾਂ ਚੱਕ ਕੇ?
ਦੇਖੋ, ਇਹਨਾਂ ਤੇ ਪਰਚਾ ਹੋਇਆ ਜਿੱਦਾਂ 302 ਦਾ ਹੁੰਦਾ।
ਭਾਈ ਹੋਇਆ ਕਿ ਤੇ ਡਰਾਈਵਰ ਤੇ?
ਡਰਾਈਵਰ
ਡਰਾਈਵਰ
ਡਰਾਈਵਰ ਮਾਰ ਕੇ ਫੜ ਗਿਆ ਡਰਾਈਵਰ।
ਮੈਂ
ਇੱਕ ਮਿੰਟ, ਡਰਾਈਵਰ ਮਰ ਗਿਆ ਨਾ, ਉਹਦਾ ਕੋਈ ਕੜਾ ਕੋਈ
ਹਰਜਾਨਾ ਇੰਨਾ ਕਿੰਨੇ ਦੇਣਾ ਕਰੋੜਾਂ?
ਦੋਸਤੋ, ਵੀਡੀਓ ਤੁਸੀਂ ਦੇਖ ਲਈ, ਇਸ ਪਰਿਵਾਰਾਂ ਲਈ ਅਰਦਾਸ ਜ਼ਰੂਰ ਕਰਿਓ। ਬਹੁਤ ਮੰਦਭਾਗੀ ਖਬਰ ਆਈ ਆ।